ਜ਼ਰੂਰਤ ਹੋਊਗੀ, ਅਸੀਂ ਸਾਬਕਾ ਸੈਨਿਕ ਯੂਨੀਅਨ ਬਰਨਾਲਾ ਤੁਹਾਡੇ ਨਾਲ ਹਮੇਸ਼ਾ ਤੁਰਾਂਗੇ। ਜਿੰਨਾ ਚਿਰ ਤੁਹਾਨੂੰ ਇਨਸਾਫ ਨਹੀਂ, ਆਪਾਂ ਨੂੰ ਸਾਰਿਆਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੁਹਾਡੇ ਨਾਲ ਆ। ਇਹਨਾਂ ਬੇਨਤੀਆਂ ਦੇ ਨਾਲ ਹੀ ਮੈਂ ਆਪਣੀ ਜਗ੍ਹਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇੱਕ ਮੈਂ ਸਾਡੇ ਪੰਚਾਇਤ ਮੈਂਬਰ ਡਾਕਟਰ ਪੀਤਾ ਜੀ ਨੂੰ ਬੇਨਤੀ ਕਰਦਾ ਕਿ ਉਹ ਮੇਰੇ ਕੋਲ ਜ਼ਰੂਰ ਇੱਕ ਮਿੰਟ ਆਉਣ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਗੁਰਨਾਮ ਸਿੰਘ ਭੋਤਨਾ ਜੀ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਮੈਂ ਹੁਣ ਬੇਨਤੀ ਕਰਦਾ ਕਿ ਆਪਾਂ ਨਾਅਰੇ ਲਾਉਣੇ ਹੈਗੇ। ਇੱਕ ਜਿਹੜੀ ਸੰਗਤ ਭਾਰਤੀ ਕਿਸਾਨ ਯੂਨੀਅਨ ਏਕਤਾ, ਡਕੌਂਦਾ, ਧਨੇਰ, ਕਾਦੀਆਂ, ਹੋਰ ਜਥੇਬੰਦੀਆਂ ਦੇ ਵੀਰ ਆਏ ਆ ਕਿ ਜ਼ਰੂਰ ਮੈਨੂੰ ਜਿਹੜੇ ਬੁਲਾਰੇ ਆ ਉਹਨਾਂ ਦਾ ਨਾਮ ਦਿੱਤਾ ਜਾਵੇ। ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ, ਬੁਲਾਰੇ ਵਿੱਚ ਬੈਠੇ ਹੁੰਦੇ ਆ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਜਿੰਦਰ ਸਿੰਘ ਜੱਗੂ ਜੀ ਆਏ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ, ਉਹਨਾਂ ਨੂੰ ਵੀ ਬੋਲਣ ਦਾ ਟਾਈਮ ਦੇਵਾਂਗੇ। ਤੇ ਜਥੇਬੰਦੀਆਂ ਦੇ ਆਗੂ ਜਿਹੜੇ ਆਏ ਆ ਉਹਨਾਂ ਨੂੰ ਮੈਂ ਬੇਨਤੀ ਕਰਦਾਗਾ ਕਿ ਜ਼ਰੂਰ ਮਤਲਬ ਕਿ ਮੰਚ ਤੇ ਆਪਦੀ ਪਰਚੀ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਹੁਣ ਮੈਂ ਬੇਨਤੀ ਕਰਦਾਗਾ ਸਰਦਾਰ ਰੂਪ ਸਿੰਘ ਢਿੱਲਵਾਂ ਜੀ ਉਹ ਮੰਚ ਤੇ ਆਉਣ, ਜ਼ਿਲ੍ਹਾ ਪ੍ਰਧਾਨ ਸਿੱਧੂਪੁਰ ਜਥੇਬੰਦੀ ਰੂਪ ਸਿੰਘ ਢਿੱਲਵਾਂ ਜੀ, ਉਹਨਾਂ ਨੇ ਆਪਦਾ ਨਾਮ ਦਿੱਤਾ ਸੀ ਰੂਪ ਸਿੰਘ ਢਿੱਲਵਾਂ ਜੀ। ਚਲੋ ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਉਹਨਾਂ ਕੋਲ ਜੀ ਸਾਡੇ ਸਾਰੇ ਸਤਿਕਾਰਯੋਗ ਫੌਜੀ ਸਾਹਿਬ ਬੈਠੇ ਮੇਰੇ ਧਿਆਨ ਚ ਆ ਗਏ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਸਾਬਕਾ ਵਿਧਾਇਕ ਬੀਬੀ ਹਰਚੰਦ ਕੌਰ ਘਨੌਰੀ ਜੀ ਨੂੰ, ਰੂਪ ਸਿੰਘ ਢਿੱਲਵਾਂ ਜੀ ਤੋਂ ਹਜੇ ਸਾਈਡ ਤੇ ਆ, ਮੈਨੂੰ ਲੱਗਦਾ ਵੀ ਉਦੋਂ ਪਹਿਲਾਂ ਬੀਬੀ ਹਰਚੰਦ ਕੌਰ ਘਨੌਰੀ ਜੀ ਉਹ ਮੰਚ ਤੇ ਆਉਣ, ਉਹ ਆ ਕੇ ਵਿਚਾਰ ਪੇਸ਼ ਕਰਨ। ਬੀਬੀ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਤੁਸੀਂ ਦੇਖੋ ਸਾਡੇ ਸਾਬਕਾ ਵਿਧਾਇਕ ਹੋ, ਜਿਹੜਾ ਇਹ ਕਤਲ ਹੋਇਆ ਸੁਖਵਿੰਦਰ ਸਿੰਘ ਕਲਕੱਤਾ ਦਾ, ਇਹ ਕੋਈ ਆਮ ਕਤਲ ਨਹੀਂ ਹੋਇਆ, ਇਹ ਸਰਕਾਰ ਦੀ ਸ਼ਹਿ ਤੇ ਹੋਇਆ। ਸਾਡੀ ਜਿਹੜੀ ਇਹ ਮੇਨ ਮੰਗ ਆ ਗਈ ਹੈ, ਤੁਹਾਡੇ ਤਾਂ ਪਹਿਲਾਂ ਧਿਆਨ ਚ ਲਿਆਉਣੇ ਆ ਵੀ ਤੁਸੀਂ ਸਾਨੂੰ ਵਿਸ਼ਵਾਸ ਵੀ ਦਵਾ ਦਿਓ ਵੀ ਸਾਡੀ ਮੰਗ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੇ ਸੁਖਵਿੰਦਰ ਸਿੰਘ ਕਲਕੱਤਾ ਸਾਡੇ ਭਰਾ ਦਾ ਸ਼ਰੇਆਮ ਕੱਲ ਚਾਰ ਵੱਜ ਕੇ ਦਸ ਮਿੰਟ ਤੇ ਉਹ ਦੁਕਾਨ ਦੇ ਵਿੱਚ ਕਤਲ ਕਰਾਤਾ, ਵੀ ਇਹ ਇਕੱਲਾ ਉਹਨਾਂ ਦਾ ਨਾਮ ਆ ਜਿਹੜਾ ਪਰਚੇ ਦੇ ਵਿੱਚ ਸ਼ਾਮਲ ਕੀਤਾ ਜਾਵੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ, ਇਹ ਤੁਹਾਡੀ ਜ਼ਿੰਮੇਵਾਰੀ
ਉਹ ਤੁਹਾਨੂੰ ਚੱਲੀਏ। ਮੈਂ ਵੀ ਹਲੇ ਲਾਈਵ ਕਰਨਾ। ਹੂੰ ਹੂੰ ਉਹ ਉੱਥੇ ਮੂਹਰੇ ਫਿਰ ਉਹ ਕੈਮਰੇ ਵਾਲਾ ਖੜਾ ਨਾ, ਮੂਹਰੇ ਕੈਮਰੇ ਵਾਲਾ ਖੜਾ, ਉਹ ਦੀਂਦਾ ਨੀ ਗਾ। ਹੋਰ ਮੂਹਰੇ ਕੈਮਰੇ ਵਾਲਾ ਖੜਾ ਨਾ, ਉਹ ਦੀਂਦਾ ਨੀ ਬੋਲਦਾ। ਉੱਥੇ ਉੱਥੇ ਚੱਲਦੇ ਆ। ਚੱਲ ਚੱਲ ਤੂੰ, ਮੈਂ ਆ ਗਿਆ ਪਿੱਛੇ ਤੇਰੇ। ਆ ਚੱਲੀਏ ਰਾਜੂ ਓਏ।
ਇੱਧਰ ਦੀ
ਆ। ਤੁਸੀਂ ਐਸਐਸਪੀ ਸਾਹਿਬ ਨੂੰ ਵੀ ਕਹੋ, ਡੀਜੀਪੀ ਸਾਹਿਬ ਨੂੰ ਵੀ ਕਹੋ, ਤੁਹਾਡੇ ਵੀ ਰਿਣੀ ਆ।
ਹੈ ਨਹੀਂ ਰਸਤਾ ਇੱਧਰ, ਇੱਥੇ ਲੰਘ ਚੱਲਦੇ ਹੌਲੀ ਦਿਨ
ਧੰਨਵਾਦ ਤੁਹਾਡੇ ਜੀ।
ਹੌਲੀ ਕਿਉਂ ਲੰਘ ਚੱਲ।
ਆ ਜਾ ਲੱਗ ਮੈਨੂੰ ਪਾਸੇ ਕਰ, ਮੈਨੂੰ ਫਿਰ ਮੈਂ ਲਾਈਵ ਜਾ ਬੰਦ ਕਰਨਾ ਪਊ।
ਸਾਡੇ ਬਹੁਤ ਹੀ ਸਤਿਕਾਰਯੋਗ ਕਾਕਾ ਸੁਖਵਿੰਦਰ ਸਿੰਘ ਜੀ,
ਉਹ ਫਿਰ ਐਂ ਬੋਲਣ ਵਾਲਾ ਸੀਤੇ ਜੇ ਨਾ।
ਜਿਨ੍ਹਾਂ ਨੂੰ ਕੱਲ ਸਵਾ ਚਾਰ ਵਜੇ ਦੁਸ਼ਮਣਾਂ ਨੇ ਕਤਲ ਕੀਤਾ। ਜਦੋਂ ਉਹਨਾਂ ਦੀ ਇਹ ਗੱਲ ਸੁਣੀ ਤਾਂ ਮੈਂ ਕਹਿੰਦੀ ਹਾਂ ਕਿ ਸਾਰਾ ਸਮਾਨ ਹੀ ਹਿੱਲ। ਮੈਂ ਤੋਂ ਪਹਿਲਾਂ ਬਹੁਤ ਸਾਰਿਆਂ ਨੇ ਬੁਲਾਰਿਆਂ ਨੇ ਬੋਲਿਆ। ਅੱਜ ਦੇਖੋ, ਜਿਹੜਾ ਬੋਲਣ ਵਾਲਾ ਸਮਾਂ ਗਾ, ਸਾਰਿਆਂ ਵੱਡਾ ਸਮਾਂ ਇਹ ਆ, ਜਿਵੇਂ ਕਿ ਸੈਕਟਰੀ ਸਾਹਿਬ ਨੇ ਕਿਹਾ ਵੀ ਸਾਨੂੰ ਉਹ ਬੇਈਮਾਨ ਸਰਕਾਰ ਨੂੰ ਇਕੱਠੇ ਹੋ ਕੇ ਸਾਨੂੰ ਸੱਚ ਸਿਖਾਉਣਾ ਚਾਹੀਦਾ ਵੀ ਜਿਹੜਾ ਸਾਡਾ ਪੰਜਾਬ ਹੈਗਾ, ਇਹਨਾਂ ਨੇ ਪੰਜਾਬ ਦੇ ਵਿੱਚ ਮੇਰਾ ਖਿਆਲ ਆ ਸਾਡੇ ਪੰਜਾਬ ਨੂੰ ਇੱਕ ਰੋਲ ਕੇ ਰੱਖਤਾ, ਜਿਹੜੀ ਕਿ ਸੋਨੇ ਦੀ ਚੀਜ਼ ਹੈ। ਅੱਜ ਉਹ ਨੌਜਵਾਨ ਜਿਹੜਾ ਕਿ ਮੇਰੇ ਨਾਲ ਬਹੁਤ ਚਿਰ ਉਹਨਾਂ ਨੇ ਕੰਮ ਕੀਤਾ। ਜਦੋਂ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੇ ਆਈ ਸੀ ਤਾਂ ਉਹਨਾਂ ਨੇ ਜਿੰਨੇ ਵੀ ਸਾਡੇ ਮਹਿਲ ਕਲਾਂ ਦੇ ਸਰਪੰਚ, ਟੱਲੇਵਾਲ, ਹੋਰ ਸਾਰੇ, ਤਾਂ ਉਹਨੇ ਬੜੇ ਹਿੰਮ ਕੇ ਮੇਰੇ ਨਾਲ ਸਾਰੇ ਤੋਰੇ ਸੀ। ਅੱਜ ਆਪਾਂ ਕੀ ਦਿਲਾਸਾ ਦੇ ਸਕਦੇ ਹਾਂ ਉਹ ਮਾਂ ਨੂੰ ਜਿਹਦਾ ਇੱਕ ਨੌਜਵਾਨ ਆਣਾ ਮੌਤ ਉਹਨਾਂ ਲੋਕਾਂ ਨੇ ਮਾਰਿਆ ਹੋਵੇ ਜਿਨ੍ਹਾਂ ਨੇ ਤੁਸੀਂ ਸਾਰੀ ਸਰਕਾਰ ਚੁਣ ਕੇ ਭੇਜੀ ਸੀ। ਅੱਜ ਜੇ ਸਾਡੇ ਨੌਜਵਾਨ ਇਸੇ ਤਰ੍ਹਾਂ ਚੱਲਦੇ ਰਹੇ ਤਾਂ ਉੱਨੀ ਵਾਲਾ, ਸਤਾਸੀ ਵਾਲਾ, ਨੱਬੇ ਵਾਲਾ ਕੰਮ ਹੋਊਗਾ। ਅੱਜ ਕੋਈ ਵੀ ਮੇਰਾ ਭੈਣ ਭਰਾ ਡਰਦਾ ਮਾਰਾ ਬਾਹਰ ਨਹੀਂ ਨਿਕਲਦਾ ਗਾ। ਅੱਜ ਇਹਨਾਂ ਨਸ਼ਿਆਂ ਦਾ ਦੌਰ ਆ ਕਿ ਕੋਈ ਵੀ ਅਮਲੀ ਠਮਲੀ ਇੱਥੇ ਸਾਡੇ ਬਹੁਤ ਫਿਰਦੇ ਨੇ। ਜਿਹੜਾ ਇੱਕ ਇਹੋ ਜਿਹਾ ਸਮਾਜ ਸੇਵੀ ਜਿਹੜਾ ਇੱਥੋਂ ਚਲਿਆ ਜਾਵੇ, ਸਾਡੇ ਸਮਾਜ ਨੂੰ ਕਿੱਡਾ ਘਾਟਾ ਪੈਂਦਾ ਗਾ। ਜਦੋਂ ਆ ਮਾਤਾ ਜੀ ਇਹਨਾਂ ਦੀ ਸਰਪੰਚ ਬਣੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੰਨੇ ਲੋਕਾਂ ਨੇ ਸਾਨੂੰ ਸਤਿਕਾਰ ਕੀਤਾ, ਅਸੀਂ ਇਹਨਾਂ ਵੋਟਾਂ ਨਾਲ ਉਹ ਕੀਤਾ। ਮੈਂ ਕਹਿੰਦੀ ਹਾਂ ਜਿੱਥੇ ਖੜਦਾ ਸੀ ਤਾਂ ਧਰਤੀ ਹਿਲਦੀ ਸੀਗੀ। ਮੈਂ ਵੀ ਇੱਕ ਮਾਂ ਗੀ, ਮਾਂ ਨੂੰ ਅੱਜ ਪੁੱਛੋ, ਭੈਣਾਂ ਨੂੰ ਪੁੱਛੋ, ਭਾਈ ਨੂੰ ਪੁੱਛੋ ਵੀ ਉਹਨਾਂ ਨੂੰ ਕਿੰਨਾ ਦੁੱਖ ਹੋ ਰਿਹਾ, ਕਿਉਂਕਿ ਅੱਜ ਇਹ ਸਰਕਾਰ ਜਿਹੜੀ ਕਿ ਚੁਣ ਕੇ ਬਣਾਈ, ਬਾਨਵੇਂ ਐਮਐਲਏ ਤਰਾਨਵੇਂ ਬਣਾ ਕੇ ਭੇਜੇ, ਸਾਰੇ ਲੋਕ ਕਹਿੰਦੇ ਸੀ ਬਦਲਾਓ ਬਦਲਾਓ, ਅੱਜ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਹੱਤਿਆ ਹੋ ਰਹੀਆਂ ਨੇ। ਇੱਥੇ ਚੱਲ ਰਿਹਾ, ਕਹਿੰਦੇ ਜੀ ਐਮਐਲਏ ਇੱਧਰ ਇੱਧਰ, ਕੀ ਪਤਾ ਉਹਨਾਂ ਨੂੰ ਕੀ ਨਹੀਂ। ਤਾਂ ਅੱਜ ਉਹ ਐਮਐਲਏ ਜਿਨ੍ਹਾਂ ਨੇ ਸਾਡੇ ਆ ਨੌਜਵਾਨ ਦੀ ਹੱਤਿਆ ਕੀਤੀ ਆ, ਕੀ ਤੁਸੀਂ ਸੱਚ ਮੰਨੋਗੇ? ਮੈਂ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਐਂ ਕਰਕੇ ਮੈਂ ਤੁਹਾਨੂੰ ਵਿਸ਼ਵਾਸ ਪਾਉਣੀ ਆ, ਚਾਹੇ ਐਸਐਸਪੀ ਹੋਵੇ, ਚਾਹੇ ਡੀਸੀ ਹੋਵੇ, ਚਾਹੇ ਆਈਜੀ ਹੋਵੇ, ਡੀਆਈਜੀ ਹੋਵੇ, ਤਾਂ ਜਿੱਥੇ ਵੀ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਐਨ ਹਿੱਕ ਡਾਲ ਕੇ ਤੁਹਾਡੇ ਨਾਲ ਖੜਾਂਗੇ, ਖੜਦੇ ਰਹਾਂਗੇ। ਕੱਲਾ ਉਹ ਮਾਂ ਦਾ ਪੁੱਤ ਨਹੀਂ, ਉਹ ਮੇਰਾ ਵੀ ਪੁੱਤ ਹੈਗਾ, ਤੁਹਾਡਾ ਵੀ ਸਾਰਿਆਂ ਦਾ ਪੁੱਤ ਹੈਗਾ। ਆਪਾਂ ਨੂੰ ਅੱਜ ਇਨਸਾਫ ਦਿਵਾਉਣ ਲਈ ਚਾਹੇ ਕੋਈ ਵੀ ਆ, ਐਮਐਲਏ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਕਿਸੇ ਵੀ ਸ਼ਹਿ ਤੇ ਹੋਵੇ, ਆਪਾਂ ਨੂੰ ਸਾਰੇ ਰਲ ਕੇ ਉਹਨਾਂ ਨੂੰ ਸਜ਼ਾ ਜ਼ਰੂਰ ਦਿਵਾਉਣੀ ਚਾਹੀਦੀ ਹੈ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਐਵੇਂ ਜਿੱਥੇ ਆਪਾਂ ਜੁਟੇ ਰਹਾਂਗੇ, ਤਾਂ ਕਿ ਸਾਡਾ ਜਿਹੜਾ ਬੋਲਣਾ ਬਹੁਤ ਬੋਲਿਆ ਨਹੀਂ ਜਾ ਸਕਦਾ, ਕਿਉਂਕਿ ਇਹੋ ਜਿਹੇ ਨੌਜਵਾਨ ਦੀ ਮੌਤ ਆ ਜਿਹੜੀ ਅਸੀਂ ਦੇਖ ਨਹੀਂ ਸਕਦੇ। ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੀ ਆ, ਜਿੰਨੀ ਵੀ ਇੱਥੇ ਜਨਤਾ ਬੈਠੀ ਆ, ਮੈਂ ਸਾਰੇ ਤੁਹਾਡੇ ਨਾਲ ਆਂਗੀ। ਜਾ ਕੇ ਸਾਰੇ ਜਿੱਥੇ ਵੀ ਤੁਸੀਂ ਜਾਣਾ ਉੱਥੇ ਜਾਓ। ਅੱਜ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਣੀ ਆ। ਦੇਖੋ, ਇਹਨਾਂ ਦਾ ਬੇਟਾ ਨਹੀਂ ਸੀ, ਮੇਰਾ ਬੇਟਾ ਸੀ, ਕਿਉਂਕਿ ਜਦੋਂ ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਤਾਂ ਮੈਂ ਕਹਿੰਦੀ ਵੀ ਰੋਮ ਰੋਮ ਮਤਲਬ ਹੋ ਜਾਂਦਾਗਾ ਵੀ ਅੱਜ ਜਦੋਂ ਵੀ ਸੁਣਿਆ ਇਹ ਬਹੁਤ ਵੱਡੀ ਗੱਲ ਹੈਗੀ। ਆਪਾਂ ਇਹਨਾਂ ਦੁਨੀਆ ਨੂੰ ਕੰਟਰੋਲ ਕਰੋ ਤਾਂ ਕਿ ਜਿਹੜੀ ਇਹ ਸਰਕਾਰ ਆ ਜਿਨ੍ਹਾਂ ਨੇ ਸਾਡਾ ਨੌਜਵਾਨ ਖੋਇਆਗਾ, ਤਾਂ ਉਹਦੇ ਉੱਤੇ ਜ਼ਰੂਰ ਆਪਾਂ ਨੂੰ ਕੁਛ ਕਰਨਾ ਚਾਹੀਦਾ ਗਾ। ਬਾਕੀ ਮੈਂ ਕੁਛ ਨਹੀਂ ਬੋਲ ਸਕਦੀ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੋਲ ਕੇ ਗਏ ਨੇ। ਮੈਂ ਤਾਂ ਇੱਕ ਨਿਮਾਣੀ ਜਿਹੀ ਉਹ ਹੈਗੀ ਤੇ ਮੈਂ ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਵਿਸ਼ਵਾਸ ਦਿਵਾਉਣੀ ਆ, ਜਿੱਥੇ ਵੀ ਮੇਰੀ ਲੋੜ ਮੈਂ ਤੁਹਾਡੇ ਨਾਲ ਆਈ। ਬਾਕੀ ਮੈਂ ਤੁਹਾਡਾ ਸਾਰਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬੀ ਹਰਚੰਦ ਕੌਰ ਖਨੌਰੀ ਜੀ ਦਾ। ਹੁਣ ਮੈਂ ਨਾਅਰੇ ਲਵਾਉਂਗਾ, ਸਾਰੀ ਸੰਗਤ ਨੇ ਮੇਰੇ ਵੱਲ ਦੋ ਮਿੰਟ ਧਿਆਨ ਦੇਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਨਹੀਂ ਚਲੇਗੀ, ਪੰਜਾਬ ਸਰਕਾਰ ਮੁਰਦਾਬਾਦ, ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਜਿੰਨੇ ਤੁਸੀਂ ਗਿਣਤੀ ਦੇ ਵਿੱਚ ਪਹੁੰਚੇ ਆ, ਅਸੀਂ ਤੁਹਾਡਾ ਨਗਰ ਸਹਿਣਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਪੂਰਾ ਰਿਣੀ ਆ। ਜਿੰਨੇ ਤੁਸੀਂ ਕਦਮ ਚੱਲ ਕੇ ਆਏ ਹੋ, ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਸਾਨੂੰ ਕੱਲ ਦੀ ਪੰਜਾਬ ਪੁਲਿਸ ਇੱਕ ਹੀ ਗੱਲ ਵਾਰੀ-ਵਾਰੀ ਕਹਿ ਰਹੀ ਆ। ਇਹ ਗੱਲ ਵੀ ਮੈਂ ਥੋੜੇ ਟਾਈਮ ਬਾਅਦ ਤਾਂ ਬੋਲਦਾਗਾ ਕਿ ਸਿਆਸੀ ਆਗੂ ਜਿਹੜੇ ਸਾਡੇ ਆਉਂਦੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਵੇ। ਪੰਜਾਬ ਸਰਕਾਰ ਦੇ ਨੁਮਾਇੰਦੇ, ਪੰਜਾਬ ਪੁਲਿਸ ਵਾਰੀ-ਵਾਰੀ ਇਹ ਕਹਿ ਰਹੀ ਆ ਕਿ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਮਿਲੂਗਾ, ਤੁਸੀਂ ਧਰਨੇ ਨਾ ਲਾਓ, ਤੁਸੀਂ ਸੰਘਰਸ਼ ਨਾ ਕਰੋ। ਅਸੀਂ ਉਹਨਾਂ ਨੂੰ ਵਾਰੀ-ਵਾਰੀ ਇੱਕ ਹੀ ਗੱਲ ਪੁੱਛ ਰਹੇ ਆ, ਸਾਡਾ ਪ੍ਰਵਾਸੀਆਂ ਨੇ ਲੁਧਿਆਣੇ ਪੰਜਾਬੀ ਨੌਜਵਾਨ ਮੁੰਡਾ ਮਾਰ ਕੇ ਨਹਿਰ ਛਿੜਤਾ, ਤਿੰਨ ਦਿਨ ਹੋ ਗਏ ਜੀ ਲਾਸ਼ ਭਾਲਦਿਆਂ ਨੂੰ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਸਾਨੂੰ ਇਨਸਾਫ ਤੁਸੀਂ ਕਿੱਥੋਂ ਦੇਵੋਗੇ? ਸਾਡਾ ਦੁਸਹਿਰੇ ਵਾਲੇ ਦਿਨ ਸ਼ਾਮ ਨੂੰ ਸਾਡੇ ਪਿੰਡ ਦਾ ਦੋਹਤਾ, ਸਾਡਾ ਭਾਣਜਾ ਬਰਨਾਲੇ ਦੁਸਹਿਰਾ ਗਰਾਊਂਡ ਵਿੱਚ ਕਿਰਚ ਮਾਰ ਕੇ ਕਤਲ ਕਰ ਦਿੱਤਾ। ਕੱਲ ਅਸੀਂ ਬਰਨਾਲੇ ਸਾਰੀ ਜਿਹੜੀ ਬੱਸ ਸਟੈਂਡ ਚੌਂਕੀ 'ਚ ਰਹੇ ਆ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਸਾਨੂੰ ਮਿੱਠੀਆਂ ਗੋਲੀਆਂ ਨਾ ਦਿਓ, ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਆ। ਤੁਹਾਡੇ ਤੇ ਪੰਜਾਬ ਸਰਕਾਰ ਦਾ ਦਬਦਬਾ ਗਾ। ਤੁਸੀਂ ਜਿਹੜੀ ਪੰਜਾਬ ਸਰਕਾਰ ਤੁਹਾਨੂੰ ਕਹਿ ਰਹੀ ਆ ਧਰਨੇ ਚੁਕਾਓ, ਉਸ ਪੰਜਾਬ ਸਰਕਾਰ ਵਿਰੁੱਧ ਪਰਚਾ ਦਰਜ ਕਰੋ। ਜਗੂ ਸਾਹਿਬ ਤੇ ਸੁਖਵਿੰਦਰ ਕਲਕੱਤੇ ਤੇ ਬਾਰ-ਬਾਰ ਹਮਲੇ ਹੁੰਦੇ ਰਹੇ, ਉਹ ਸ਼ਿਕਾਇਤਾਂ ਕਰਦਾ ਰਿਹਾ, ਉਹਨੇ ਕਿਸੇ ਨੇ ਫਰਿਆਦ ਨਹੀਂ ਸੁਣੀ, ਉਹਦਾ ਆਸਰਾ ਜਮ੍ਹਾਂ ਕਰਾਉਂਦਾ ਰਹੇ ਪੁਲਿਸ ਪ੍ਰਸ਼ਾਸਨ। ਉਹ ਵਾਰੀ-ਵਾਰੀ ਇਹ ਕਹਿ ਰਿਹਾ ਮੇਰੀ ਜਾਨ ਨੂੰ ਖਤਰਾ ਗਾ, ਮੈਨੂੰ ਸਿਕਿਉਰਿਟੀ ਦੇ ਦਿਓ, ਮੈਨੂੰ ਸਿਕਿਉਰਿਟੀ ਦੇ ਦਿਓ, ਪਰ ਉਹਦੀ ਕਿਸੇ ਨੇ ਫਰਿਆਦ ਨਹੀਂ ਸੁਣੀ। ਹਾਨੀ ਸਾਰ ਨੂੰ ਕੱਲ ਚਾਰ ਵਜੇ ਦਾ ਉਹ ਦਿਨ ਕਾਲਾ ਮੜੂਸ ਤੇ ਚੜਿਆ, ਜਿਹਨੇ ਸਾਡਾ ਨੌਜਵਾਨ ਵੀਰ ਸਾਥੋਂ ਖੋਹ ਲਿਆ। ਅੱਜ ਅਸੀਂ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਬੈਠੇ ਆ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ। ਮੈਂ ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਹੀ ਗੱਲ ਪੁੱਛਣੀ ਚਾਹੁੰਦਾ, ਜਿਹੜੇ ਤੁਸੀਂ ਸਾਨੂੰ ਵਾਰੀ-ਵਾਰੀ ਆ ਕੇ ਰਾਤ ਇੱਕ ਵਜੇ ਤੱਕ ਵੀ ਪ੍ਰੈਸ਼ਰ ਪਾਉਂਦੇ ਰਹੇ ਸੀ, ਇੱਥੇ ਬੈਠੇ ਰਹੇ ਵੀ ਤੁਸੀਂ ਘਰਾਂ ਨੂੰ ਜਾ ਵੜੋ, ਵੀ ਜਾਂ ਜਦੋਂ ਤੁਸੀਂ ਉਹਦੇ ਰਿਵਾਲਵਰ ਜਮ੍ਹਾਂ ਕਰਾਉਂਦੇ ਸੀ ਉਦੋਂ ਕਿਹੜੇ ਬੰਦਿਆਂ ਦੀ ਸ਼ਹਿ ਤੇ ਕਰਾਉਂਦੇ ਸੀ? ਸਾਡੀ ਝੋਲੀ ਤਾਂ ਪਾ ਦਿਓ। ਸਾਡੇ ਨੌਜਵਾਨ ਵੀਰ ਕਲਕੱਤੇ ਨੇ ਕਿਹਦੇ ਕਤਲ ਕੀਤੇ, ਕਿਹਦੀਆਂ ਲੁੱਟਾਂ ਖੋਹਾਂ ਕੀਤੀਆਂ? ਉਹਦਾ ਕਸੂਰ ਇਹ ਹੀ ਸੀਗਾ ਕਿ ਉਹ ਆਪਣੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਕਦੇ ਅੰਮ੍ਰਿਤਸਰ ਦੀ ਧਰਤੀ ਤੇ ਬੋਲੀ ਜਾਂਦਾ ਹੁੰਦਾ ਸੀ, ਕਦੇ ਗੁਰਦਾਸਪੁਰ ਦੀ ਧਰਤੀ ਤੇ ਬੋਲੀ ਜਾਂਦਾ ਸੀ, ਕਦੇ ਬਠਿੰਡਾ ਦੀ ਧਰਤੀ ਤੇ ਬੋਲੀ ਜਾਂਦਾ ਸੀ। ਅੱਜ ਇੱਕ ਮੇਰੀ ਭੈਣ ਇੱਥੇ ਆਈ ਆ, ਮੇਰੀ ਮਾਤਾ ਦੇ ਗਲ ਲੱਗ ਕੇ ਰੋਂਦੀ ਸੀ, ਅਮਨਦੀਪ ਕੌਰ ਚੰਦਭਾਨ ਦੀ ਸਰਪੰਚ ਆ। ਉਹ ਕਹਿੰਦੀ ਸਾਡੇ ਤੇ ਜਦੋਂ ਸਰਕਾਰ ਨੇ ਤਸ਼ੱਦਦ ਢਾਇਆ ਤਾਂ ਸੁਖਵਿੰਦਰ ਸਿੰਘ ਕਲਕੱਤਾ ਨੇ ਸਾਡੇ ਹੱਕ ਵਿੱਚ ਆਵਾਜ਼ ਬੰਦ ਬੁਲੰਦ ਕੀਤੀ। ਜਗੂ ਸਾਹਿਬ ਦੱਸੋ, ਕਲਕੱਤਾ ਦਾ ਉਹਨਾਂ ਨਾਲ ਕਿਹੜਾ ਕੋਈ ਰਿਸ਼ਤਾ ਸੀਗਾ? ਕਲਕੱਤਾ ਤਾਂ ਇਹੋ ਜਿਹੇ ਬੰਦਿਆਂ ਨਾਲ ਜਾ ਕੇ ਖੜਦਾ ਸੀ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੀ ਸੁਣਦਾ। ਹੁਣ ਮੈਂ ਬੇਨਤੀ ਕਰ ਦੂੰ ਗੋਰਾ ਸਿੰਘ ਢਿੱਲਵਾਂ ਨੂੰ ਦੋ ਮਿੰਟ ਲਈ ਉਹ ਵੀ ਸੰਖੇਪ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨ। ਸਰਦਾਰ ਗੋਰਾ ਸਿੰਘ ਢਿੱਲਵਾਂ, ਉਹ ਤੋਂ ਬਾਅਦ ਅਸੀਂ ਮੰਚ ਦਾ ਜਿਹੜਾ ਸੰਚਾਲਨ ਹੈ ਉਹ ਤਿਆਰ ਰਹਾਂਗੇ। ਇਹ ਅਸੀਂ ਵਾਰੀ-ਵਾਰੀ ਤੁਹਾਡੇ ਧਿਆਨ ਵਿੱਚ ਤਾਂ ਲਿਆਉਂਦੇ ਹਾਂ ਕਈ ਗੱਲਾਂ ਸਾਡੇ ਬੁਲਾਰਿਆਂ ਨੂੰ ਜਾਂ ਸਾਡੇ ਸਤਿਕਾਰਯੋਗ ਵੀਰਾਂ ਨੂੰ ਪਤਾ ਨਹੀਂ ਹੁੰਦਾ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਦਾ ਅਸਲਾ ਦਿਵਾਉਣ ਲਈ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਸਾਬਕਾ ਪਾਰਲੀਮੈਂਟ ਮੈਂਬਰ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਮੌਕੇ ਦੇ ਬਰਨਾਲੇ ਦੇ ਐਸਐਸਪੀ ਅਤੇ ਡੀਸੀਆਂ ਨੂੰ ਸਿਫਾਰਸ਼ਾਂ ਕੀਤੀਆਂ ਵੀ ਇਹ ਨੌਜਵਾਨ ਦਾ ਕਸੂਰ ਤਾਂ ਦੱਸ ਦਿਓ, ਇਹਦਾ ਇਹੀ ਕਸੂਰ ਆ ਕਿ ਇਹ ਪਿੰਡ ਦੇ ਵਿਕਾਸ ਕਾਰਜ ਕਰ ਰਿਹਾ, ਗਰੀਬ ਲੋਕਾਂ ਦੇ ਨਾਲ ਖੜ ਰਿਹਾ, ਪਰ ਸਰਕਾਰਾਂ ਨੇ ਉਹਦਾ ਅਸਲਾ ਨਹੀਂ ਦਿੱਤਾ, ਸਰਕਾਰਾਂ ਨੇ ਮਰਵਾ ਕੇ ਸਾਹ ਲਿਆ। ਹੁਣ ਮੈਂ ਗੋਰਾ ਸਿੰਘ ਢਿੱਲਵਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ।
ਸ਼ੇਅਰ ਕਰੀ ਚਲੋ ਦੋਸਤੋ ਅੱਗੇ।
ਬਹੁਤ ਹੀ ਸਤਿਕਾਰ ਤੇ ਮਾਣ ਦੇ ਯੋਗ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਦੁਖਦਾਈ ਮੌਤ ਤੇ ਸਾਰੇ ਇਕੱਠੇ ਹੋਏ ਹਾਂ। ਇਸ ਤਰੀਕੇ ਦਾ ਇਕੱਠ ਇਹ ਪਿੰਡਾਂ ਦੀ ਸਾਰੀ ਕਰੀਮ ਹੈ, ਜਿਹੜੇ ਕਿ ਉਸ ਨੌਜਵਾਨ ਨੂੰ, ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਇਕੱਠੇ ਹੋਏ ਹਾਂ।
ਸ਼ੇਅਰ ਕਰੀ ਚਲੋ, ਨਾਲੇ ਸਟਾਰ ਸੈਂਡ ਕਰੀ ਚਲੋ।
ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਕਿ ਆਪਾਂ ਵੀ ਜਾਣਾ, ਕਿਸੇ ਨੇ ਕੱਲ੍ਹ ਤੁਰ ਜਾਣਾ, ਕਿਸੇ ਨੇ ਅੱਜ ਤੁਰ ਜਾਣਾ, ਪਰ ਆਹ ਜਿਹੜੇ ਲੋਕ ਇਕੱਠੇ ਹੋਏ ਆ, ਇਹ ਉਹਨਾਂ ਦੇ ਹੱਕਾਂ 'ਚ ਲੋਕ ਇਕੱਠੇ ਹੁੰਦੇ ਨੇ, ਜਿਹੜੇ ਲੋਕਾਂ ਦੀ ਖਾਤਰ ਆਪਣਾ ਸਾਰਾ ਜੀਵਨ ਹੱਕ ਤੇ ਸੱਚ ਦੀ ਖਾਤਰ ਲਾ ਦਿੰਦੇ ਨੇ। ਜਿਹੜਾ ਕੋਈ ਹੱਕ ਦੀ ਗੱਲ ਕਰਦਾ ਹੈ, ਉਹਨੂੰ ਇੱਥੇ ਗੋਲੀ, ਤਲਵਾਰਾਂ, ਉਹਨੂੰ ਮੌਤ ਦੇ ਘਾਟ ਉਤਰਨਾ ਪੈਂਦਾ ਹੈ। ਵੀਰੋ, ਜਿਸ ਤਰੀਕੇ ਦੀ ਆਵਾਜ਼, ਬੇਬਾਕ ਗੱਲ ਕਰਨੀ, ਹੱਕ ਸੱਚ ਦੀ ਆਵਾਜ਼ ਉਠਾਉਣੀ, ਸਰਕਾਰਾਂ ਦੇ ਅੱਗੇ ਖੜ ਜਾਣਾ ਹਿੱਕ ਡਾਹ ਕੇ, ਉਹ ਕਿਸੇ ਦੇ ਹਿੱਸੇ ਨਹੀਂ ਆਉਂਦਾ, ਸਰਦਾਰ ਸੁਖਵਿੰਦਰ ਸਿੰਘ ਕਲਕੱਤੇ ਵਰਗੇ ਦੇ ਹਿੱਸੇ ਆਉਂਦਾ। ਇਸ ਕਰਕੇ ਆ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਵਿਸ਼ਵਾਸ ਦਿਵਾਉਣੇ ਆ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਮੈਂ ਗੋਰਾ ਸਿੰਘ ਢਿੱਲਵਾਂ, ਜਥੇਬੰਦੀ ਤੁਹਾਡੇ ਨਾਲ ਖੜੀ ਆ। ਜਿੱਥੇ ਵੀ ਜਥੇਬੰਦੀ ਜਾਂ ਜਿਹੜੀ ਕਮੇਟੀ ਬਣ ਰਹੀ ਆ, ਜਿੱਥੇ ਵੀ ਸਾਡੀ ਡਿਊਟੀ ਲਾਏਗੀ, ਅਸੀਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਇਸ ਪਰਿਵਾਰ ਨਾਲ, ਇਸ ਪਿੰਡ ਦੇ ਜਿਹੜੇ ਪਤਵੰਤੇ ਸੱਜਣਾ, ਉਹਨਾਂ ਨਾਲ ਸਹਿਯੋਗ ਕਰਕੇ ਅਸੀਂ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੋਰਾ ਸਿੰਘ ਢਿੱਲਵਾਂ ਜੀ ਦਾ, ਜਿਨ੍ਹਾਂ ਨੇ ਆਪਦੇ ਥੋੜੇ ਸਮੇਂ ਵਿੱਚ ਹੀ ਗੱਲ ਰੱਖੀ। ਹੁਣ ਮੈਂ ਬੀਬੀ ਸੁਰਿੰਦਰ ਕੌਰ ਵਾਲੀਆ ਨੂੰ ਬੇਨਤੀ ਕਰਦਾ, ਬੀਬੀ ਵਾਲੀਆ ਜੀ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਬੇਨਤੀ ਕਰਦੇ ਆ, ਇਹ ਨਾ ਵੀ ਹੋਵੇ ਵੀ ਹਾਜ਼ਰੀ ਲਵਾ ਕੇ ਆਪਾਂ ਆਪੋ ਆਪਣੇ ਘਰਾਂ ਨੂੰ ਤੁਰੇ ਜਾਈਏ। ਸਾਰਿਆਂ ਨੂੰ ਬੇਨਤੀ ਕਰਦੇ ਆ, ਧਰਨਾ ਇੱਕ ਦਿਨ ਰਹੇ, ਧਰਨਾ ਦੋ ਦਿਨ, ਤਿੰਨ ਦਿਨ, ਜਿੰਨੇ ਵੀ ਕਮੇਟੀ ਬਣ ਰਹੀ ਹੈ, ਆਪਾਂ ਉਸੇ ਤਰ੍ਹਾਂ ਸੁਖਵਿੰਦਰ ਕਲਕੱਤੇ ਦਾ ਜਿਸ ਤਰ੍ਹਾਂ ਸਾਥ ਦਿੰਦੇ ਸੀ, ਅੱਜ ਪਰਿਵਾਰ ਦਾ ਆਪਾਂ ਉਸੇ ਤਰ੍ਹਾਂ ਸਾਰਿਆਂ ਨੇ ਸਾਥ ਦੇਣਾ। ਇੰਨੀ ਬੇਨਤੀ ਪ੍ਰਵਾਨ ਕਰਨੀ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਅਤੇ ਭਰਾਵੋ, ਬਜ਼ੁਰਗੋ, ਅੱਜ ਬਹੁਤ ਹੀ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਮੈਂ ਤਾਂ ਜਦੋਂ ਵੀ ਕਹਿੰਦੀ ਸੀ ਵੀ ਇਹ ਸਰਕਾਰ ਬਣੀ ਹੈ ਜਿਹੜੀ ਬਾਨਵੇਂ ਦੇ ਬਾਨਵੇਂ, ਇਹ ਸਰਕਾਰ ਪੰਜਾਬ ਨੂੰ ਖਾਏਗੀ। ਜਿੱਥੇ ਮੈਂ ਬੋਲਦੀ ਸੀ ਇਹ ਸੀਗੀ ਕਿ ਜਿੱਥੇ ਭੰਡਾ ਦੀ ਸਰਕਾਰ ਬਣ ਜੇ, ਉਹ ਆਪਣੀ ਸਰਕਾਰ ਕਿਸ ਤਰ੍ਹਾਂ ਬਣ।
ਚਲੋ ਇੱਧਰ ਚਲਾ ਜਾ ਬ੍ਰਦਰ।
ਇਹ ਤਾਂ ਇਹਨਾਂ ਨੂੰ ਜਦੋਂ ਦੀ ਇਹ ਸਰਕਾਰ ਬਣੀ ਆ, ਇੱਥੇ ਐਮਐਲਏ ਬਣਿਆਗਾ, ਇਹਨੂੰ ਉਸੇ ਦਿਨ ਤੋਂ ਹੀ ਮੇਰਾ ਛੋਟਾ ਭਰਾ ਕਲਕੱਤਾ ਅੱਖਾਂ ਦੇ ਵਿੱਚ ਰੱਖਦਾ, ਕਿਉਂਕਿ ਉਹਨੇ ਉਹਨੇ ਸੱਚ ਨੂੰ ਬੋਲਦਾ ਸੀ, ਸੱਚ ਦੀ ਆਵਾਜ਼ ਨੂੰ ਇਹ ਦਬਾਉਣ ਜਾਣਦੇ ਨੇ। ਕਿ ਤੁਸੀਂ ਸਾਰਿਆਂ ਨੇ ਸੁਣਿਆ, ਇਹਨਾਂ ਦਾ ਇੱਕ ਲੁਟੇਰਾ ਜਿਹਾ ਹੈ ਕੋਈ ਦਸੋਈਆ ਦਸਾਲੀਆ, ਪਹਿਲਾਂ ਤਾਂ ਉਹਨੇ ਦਿੱਲੀ ਲੁੱਟੀ ਹੈਗੀ, ਹੁਣ ਉਹ ਆਪਣੇ ਪੰਜਾਬ ਨੂੰ ਲੁੱਟਣਾ। ਉਹਨੇ ਕੀ ਕਿਹਾ ਬੋਲਦੇ ਨੂੰ? ਕਹਿੰਦਾ ਚਾਹੇ ਕੁੱਟੋ ਮਾਰੋ, ਜੋ ਮਰਜ਼ੀ ਕਰੋ, ਚਾਹੇ ਮਾਰੋ, ਕਹਿੰਦੇ ਦੋ ਹਜ਼ਾਰ ਸਤਾਈ ਜਿੱਤ ਗਏ। ਉਹ ਇਹ ਅੱਜ ਇਹ ਕਰਨ ਲੱਗੇ ਨੇ, ਉਹ ਆਪਣਾ ਪੂਰਾ ਕੰਮ ਕਰਨ ਲੱਗੇ ਨੇ ਕਿ ਆਪਣੇ ਨੌਜਵਾਨਾਂ ਨੂੰ ਚੁਣ ਚੁਣ ਕੇ ਕਿਵੇਂ ਮਾਰ। ਅੱਜ ਆਪਾਂ ਨੂੰ ਸਾਰਿਆਂ ਨੂੰ ਕੋਈ ਵੀ ਪਾਰਟੀਆਂ, ਸਾਰੀਆਂ ਪਾਰਟੀਆਂ ਛੱਡ ਕੇ ਪੰਜਾਬ ਦੀ ਖਾਤਰ ਆਪਾਂ ਨੂੰ ਖੜਨਾ ਪਊਗਾ ਕਿ ਮੇਰੇ ਛੋਟੇ ਭਰਾ ਦੀ ਤਰ੍ਹਾਂ ਕੋਈ ਹੋਰ ਨਾ ਮਾਰਿਆ ਜਾਵੇ, ਕਿਉਂਕਿ ਇਹ ਸਹਿਣੇ ਦੀ ਆਨ ਤੇ ਸ਼ਾਨ ਸੀ, ਸਹਿਣੇ ਦਾ ਨਾਂ ਚਮਕਾਇਆ ਸੀ। ਤਾਂ ਕਲਕੱਤੇ ਜਿੱਥੇ ਵੀ ਕਹਿੰਦੇ ਸੀ ਸੁਖਵਿੰਦਰ ਸਿੰਘ ਕਲਕੱਤਾ ਦਾ, ਕਿਉਂਕਿ ਆਪਣੇ ਸਹਿਣੇ ਨੂੰ ਕਲਕੱਤੇ ਦੇ ਨਾਂ ਤੋਂ ਸੁਖਵਿੰਦਰ ਸਿੰਘ ਜਾਣਿਆ ਜਾਂਦਾ ਸੀ। ਕਿਉਂਕਿ ਜ਼ਿਆਦਾ ਇਹੀ ਹੈਗਾ, ਕਿਉਂਕਿ ਜਦੋਂ ਮਾਰਦੇ ਨੇ ਸਾਨੂੰ ਆਪਣੇ ਪੀਠ ਵਾਸਤੇ ਮਾਰਦੇ ਨੇ। ਇਹਨਾਂ ਨੇ ਤਾਂ ਤੁਸੀਂ ਦੇਖ ਲਿਆ, ਜਿੱਥੇ ਵੀ ਦੇਖ ਲਓ ਕੋਈ ਨੌਜਵਾਨ ਇਹਨਾਂ ਨੂੰ ਦਿਖਾਈ ਦਿੰਦਾ ਗਾ ਵੀ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦਾ, ਉੱਥੇ ਪਤਾ ਨਹੀਂ ਕਿਸ ਤਰ੍ਹਾਂ ਕਰਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਪੰਜਾਬ ਪੁਲਿਸ ਹੁੰਦੀ ਆ, ਇਹ ਕਹਿੰਦੇ ਪੰਜਾਬ ਦੇ ਤੇ ਮੁੰਡਿਆਂ ਦੀ ਰਖਵਾਲੀ ਕਰਦੇ ਨੇ। ਮੈਂ ਤਾਂ ਸਭ ਤੋਂ ਪਹਿਲਾਂ ਇਹ ਜਾਣਿਆ ਕਿ ਪੰਜਾਬ ਪੁਲਿਸ ਹੀ ਲੁਟੇਰਿਆਂ ਲਈ ਬਣੀ ਹੋਈ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਨੌਜਵਾਨ ਦਿਖਾਈ ਦੇ ਰਹੇ ਨੇ। ਅੱਗੇ ਕਿੱਥੇ ਸੀ? ਇਹ ਕਹਿੰਦੇ ਨੇ ਵੀ ਸਾਡੇ ਭਰਾ ਨੇ, ਸਾਡੀਆਂ ਆਪਣੀਆਂ ਮਾਵਾਂ ਦੇ ਪੁੱਤ ਨੇ। ਪਰ ਮੈਨੂੰ ਇਹ ਨਹੀਂ ਪਤਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਨੇਗੀਆਂ, ਸਰਕਾਰ ਮੂਹਰੇ ਵੀ ਆਉਣੀ ਹੈਗੀ, ਵੀ ਤੁਹਾਡਾ ਪੁਲਿਸ ਵਾਲਿਓ ਕੀ ਬਣੂਗਾ? ਤੁਸੀਂ ਆਪਣਾ ਸੋਚ ਲਿਓ, ਆਪਣਾ ਦਿੱਲੀ ਵਿਸਰਾ ਬੋਲ ਕਰ ਲਿਓ ਵੀ ਤੁਹਾਡਾ ਕੀ ਬਣੂਗਾ।
ਤੁਸੀਂ ਹਜੇ ਵੀ ਸੁਧਰ ਜਾਓ ਕਿ ਪੰਜਾਬ ਦੀ ਰਾਖੀ ਕਰਨ ਲੱਗ ਜਾਓ, ਨਾ ਕਿ ਲੁਟੇਰਿਆਂ ਦੀ ਰਾਖੀ ਕਰੋ। ਦਿੱਲੀ ਵਾਲਿਆਂ ਨੂੰ ਛੱਡ ਕੇ ਆਪਣੇ ਪੰਜਾਬ ਦੇ ਵਿੱਚ ਆ ਜਾਓ ਤੇ ਪੰਜਾਬ ਨਹੀਂ ਜੇ ਦੇਣਾ ਤੁਹਾਨੂੰ ਸਾਰੇ ਪੁਲਿਸ ਵਾਲਿਓ, ਪੰਜਾਬ ਨਹੀਂ ਦੇਣਾ, ਕਿਉਂਕਿ ਇਹਨਾਂ ਨੇ ਤਾਂ ਜਿਹੜੇ ਸਾਡੇ ਸਰਦਾਰ ਭਰਾ ਸੀ ਪੁਲਿਸ ਵਾਲੇ, ਡੀਜੀਪੀ, ਉਹਨਾਂ ਨੇ ਚੱਕ ਹੀ ਦਿੱਤੇ ਨੇ। ਜਿਹੜੇ ਲਾਤੇ ਨੇ ਬਿਹਾਰੀ, ਯੂਪੀ, ਬਿਹਾਰ, ਪਤਾ ਨਹੀਂ ਕਿੱਥੋਂ ਲਾ ਕੇ ਲਾਤੇ ਨੇ। ਉਹਨਾਂ ਨੂੰ ਵੀ ਸਾਡੇ ਬੱਚਿਆਂ ਦੇ ਨਾਲ, ਉਹ ਸਾਡੇ ਬੱਚਿਆਂ ਦਾ ਦੁੱਖ ਕਿੱਥੋਂ ਜਾਣਦੇ ਨੇ? ਉਹ ਸਾਡੇ ਬੱਚਿਆਂ ਦਾ ਦੁੱਖ ਨਹੀਂ ਜਾਣਦੇ। ਉਹਨਾਂ ਨੂੰ ਤਾਂ ਇਹ ਆ ਵੀ ਚੱਕੋ ਚੱਕੋ ਚੱਕੋ। ਨਾ ਸਾਡੇ ਕਿਸਾਨ ਵੀਰਾਂ ਦੀ ਲੈ ਲਓ, ਉਹਨਾਂ ਦੇ ਵੀ ਡੰਡਾ ਚੱਕਣ ਲੱਗ ਜਾਂਦੇ ਨੇ। ਕੀ ਆਪਾਂ ਸਾਰਿਆਂ ਨੇ ਇਹੀ ਸੰਘਰਸ਼ ਕਰਨਾ ਕਿ ਆਪਾਂ ਕਲਕੱਤੇ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਉਣਾ ਹੈਗਾ, ਵੀ ਆਪਾਂ ਕਲਕੱਤੇ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਉਣਾ ਹੈਗਾ। ਇਹ ਆਪਾਂ ਇਨਸਾਫ ਇਸ ਲਈ ਦਵਾ ਸਕਦੇ ਹਾਂ ਕਿ ਸਾਰੇ ਆਪਾਂ ਇਕਜੁੱਟ ਹੋ ਕੇ ਇੱਥੇ ਸਹੁੰ ਖਾ ਕੇ ਚੱਲਾਂਗੇ। ਇੱਥੇ ਸਹੁੰ ਖਾਵਾਂਗੇ ਤਾਂ ਜਾ ਕੇ ਆਪਾਂ ਇਕੱਠੇ ਹੋਵਾਂਗੇ। ਅੱਜ ਆਪਾਂ ਬੋਲ ਕੇ ਕੱਲ੍ਹ ਨੂੰ ਫਿਰ ਬੋਲ ਕੇ ਚਲੇ ਜਾਣਾ, ਇਹ ਨਹੀਂ ਚੱਲਣਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਤੁਹਾਡੇ ਨਾਲ ਹਿੱਕ ਤਾਣ ਕੇ ਖੜਦੀ ਸੀ, ਕਦੀ ਮੈਂ ਡਰਦੀ ਨਹੀਂ ਸੀ, ਨਾ ਮੈਂ ਹੁਣ ਡਰਾਂ ਤੇ ਨਾ ਪਹਿਲਾਂ ਡਰਦੀ। ਜਿੱਥੇ ਵੀ ਤੁਹਾਨੂੰ ਮੇਰੀ ਲੋੜ ਪਊਗੀ, ਤੁਹਾਡੀ ਭੈਣ, ਤੁਹਾਡੀ ਬੇਟੀ ਤੁਹਾਡੇ ਵਿੱਚ ਰਹੂ, ਕਿਉਂਕਿ ਸਾਡੇ ਮੈਂ ਤਾਂ ਸਾਡੀ ਛੋਟੀ ਭੈਣ ਸੋਤਾ ਨਾਲ ਹੀ ਆ ਜੀ, ਸੁਖਵਿੰਦਰ ਧਾਲੀਵਾਲ ਨਾਲ ਹੀ ਆ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਤੁਹਾਡੇ ਨਾਲ ਚੱਲ ਕੇ ਆਪਾਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣਾ ਹੈਗਾ। ਇਹ ਇਨਸਾਫ ਹੋਏਗਾ ਤਾਂ ਆਪਣੇ ਪੂਰੇ ਪੰਜਾਬ ਦਾ ਇਨਸਾਫ ਹੋਏਗਾ। ਅੱਜ ਆਪਣਾ ਇਕੱਲੇ ਕਲਕੱਤੇ ਦਾ ਨਹੀਂ, ਪੂਰੇ ਪੰਜਾਬ ਨੂੰ ਵੀ ਇਨਸਾਫ ਦਿਵਾਉਣ ਦੀ ਲੋੜ ਹੈਗੀ। ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇੱਥੇ ਇੱਕੋ ਹੀ ਸਹੁੰ ਖਾ ਕੇ ਚੱਲਣੀ ਆ ਵੀ ਕਲਕੱਤੇ ਨੂੰ ਤੇ ਇਨਸਾਫ ਦਿਵਾਉਣਾ ਹੀ ਦਿਵਾਉਣਾ, ਆਪਣੇ ਪੰਜਾਬ ਨੂੰ ਵੀ ਇਨਸਾਫ ਦਿਵਾਉਣਾ। ਇੰਨਾ ਕਹਿੰਦੀ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਸਹਿਣੇ ਆਏ ਵੇ ਆਪਾਂ ਤੇ ਇਕੱਠ ਕਾਫੀ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ ਨਾ। ਵੀਡੀਓ ਨੂੰ ਕਰੀ ਚੱਲੋ ਅੱਗੇ ਸ਼ੇਅਰ, ਜਾਣਕਾਰੀ ਜਿਹੜੀ ਹਰ ਇੱਕ ਭੈਣ ਭਰਾ ਤੱਕ ਜਾਵੇ। ਇਹ ਰਾਤੀ ਸੁਖਵਿੰਦਰ ਸਿੰਘ ਕਲਕੱਤੇ ਦਾ ਤੇ ਮਰਡਰ ਹੋਇਆ ਸੀਗਾ ਦੁਕਾਨ ਤੇ ਬੈਠੇ ਦਾ, ਤੇ ਉਹਦੇ ਸੰਬੰਧ ਦੇ ਵਿੱਚ ਰੋਡ ਬਲੌਕ ਕੀਤਾ ਹੋਇਆ ਹੈਗਾ ਇਨਸਾਫ ਦੇ ਲਈ। ਵੀਡੀਓ ਨੂੰ ਜਰੂਰ ਅੱਗੇ ਸਾਂਝੀ ਕਰਿਓ ਹਨਾ, ਹਰ ਇੱਕ ਭੈਣ ਭਰਾਵਾਂ ਤੱਕ ਜਾਵੇ ਤੇ ਹਰ ਜਗ੍ਹਾ ਪਹੁੰਚਦਾ ਸੀ ਸੁਖਵਿੰਦਰ ਸਿੰਘ ਕਲਕੱਤਾ। ਤੇ ਕਾਫੀ ਉੱਧਰ ਵੀ ਰੋਡ ਦੇ ਉੱਪਰ ਉੱਧਰੋਂ ਬੰਦ ਕੀਤਾ ਹੋਇਆ ਰੋਡ, ਜਿਹੜਾ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਂਦਾ ਉਹ ਰੋਡ ਦੇ ਉੱਪਰ ਆ ਇਹ ਧਰਨਾ ਲੱਗਿਆ ਹੋਇਆ। ਬਰਨਾਲੇ ਤੋਂ ਬਾਜਾਖਾਨਾ ਰੋਡ ਆ ਜਿਹੜਾ ਉਹ ਬੰਦ ਕੀਤਾ ਹੋਇਆ ਸਹਿਣੇ ਆ ਕੇ ਅੱਡੇ ਦੇ ਉੱਪਰ।
ਪਿੰਡਾਂ ਚੋਂ ਪੰਚਾਇਤਾਂ, ਮੈਂਬਰ, ਮਾਤਾਵਾਂ, ਭੈਣਾਂ ਸਭ ਪਹੁੰਚੇ ਹੋਏ ਨੇਗੇ। ਵੱਖੋ ਵੱਖਰੇ ਪਿੰਡਾਂ ਤੋਂ ਆਈ ਹੋਈ ਹੈ ਸੰਗਤ ਇਨਸਾਫ ਦੇ ਲਈ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਭੈਣ ਭਰਾ ਦੇ ਨਾਲ ਖੜਦਾ ਸੀ ਜਾ ਕੇ, ਕਿਸੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਕਤ ਪੈਂਦਾ ਸੀਗਾ ਤਾਂ ਸੁਖਵਿੰਦਰ ਕਲਕੱਤਾ ਪਹੁੰਚਦੀ ਪਹੁੰਚਦਾ ਸੀਗਾ ਉੱਥੇ। ਤੁਸੀਂ ਦੇਖੋ ਵੀ ਇੰਨੀ ਪਬਲਿਕ ਜਿਹੜੀ ਆਈ ਵੀ ਹੈ ਦੂਰੋਂ ਦੂਰੋਂ ਪਿੰਡਾਂ ਚੋਂ ਹਨਾ, ਇਹ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਈ ਵੀ ਹੈ। ਇਹ ਉਹਦੇ ਸੰਬੰਧ ਵਿੱਚ ਰੋਸ ਧਰਨਾ ਦਿੱਤਾ ਜਾ ਰਿਹਾ ਹੈਗਾ। ਵੱਖੋ ਵੱਖਰੇ ਜਿਹੜੀਆਂ ਪਾਰਟੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਨੇਗੀਆਂ ਤੇ ਸਭ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਮੇਨ ਅਹੁਦੇਦਾਰ ਸਭ ਆਏ ਹੋਏ ਨੇਗੇ। ਸਹਿਣੇ ਦਾ ਮੇਨ ਬੱਸ ਸਟੈਂਡ ਆ ਇਹ। ਲਾਈਟ ਚਲੀ ਗਈ, ਨਹੀਂ ਤਾਂ ਕੰਟੀਨਿਊ ਚੱਲੀ ਵੀ ਜਾਂਦਾ ਸੀਗਾ। ਇਹ ਜਾਣਕਾਰੀ ਇਹ ਲਾਈਵ ਨੂੰ ਹਨਾ ਜ਼ਰੂਰ ਸਾਂਝਾ ਕਰਿਓ। ਜਿੱਦਾਂ ਤੁਸੀਂ ਪਹਿਲਾਂ ਬਾਬਿਆਂ ਦੀਆਂ ਵੀਡੀਓ ਵਗੈਰਾ ਸਾਂਝੀਆਂ ਕਰਦੇ ਸੀ, ਸ਼ੇਅਰ ਕਰਦੇ ਸੀਗੇ, ਇਹਨੂੰ ਵੀ ਦੱਬ ਕੇ ਕਰ ਦਿਓ ਸ਼ੇਅਰ ਉਵੇਂ। ਜੇ ਤੁਸੀਂ ਇੱਦਾਂ ਦੀਆਂ ਜਾਣਕਾਰੀਆਂ ਹੋਰ ਸਾਂਝੀਆਂ ਕਰੋਗੇ, ਸ਼ੇਅਰ ਕਰੋਗੇ ਤਾਂ ਸਾਡਾ ਵੀ ਹੌਸਲਾ ਵੱਧਦਾ, ਫਿਰ ਸਾਡਾ ਵੀ ਮਨ ਕਰਦਾ ਵੀ ਯਾਰ ਹੋਰ ਵੀ ਆਪਾਂ ਵੀਡੀਓ ਤਾਂ ਲੈ ਕੇ ਆਇਆ ਕਰੀਏ ਹਰ ਇੱਕ ਮਸਲੇ ਦੀ।